ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਲੋਕਾਂ ਦੇ ਲਈ ਹੈ ਜੋ ਰੋਜ਼ਾਨਾ ਆਪਣੇ ਵਾਹਿਗੁਰੂ ਜੀ ਦਾ ਨਾਮ ਜਪਦੇ ਆ, ਨਿਤਨੇਮ ਕਰਦੇ ਹਨ, ਆਪਣੇ ਵਾਹਿਗੁਰੂ ਜੀ ਦੀ ਬੰਦਗੀ ਕਰਦੇ ਹਨ ਅਤੇ ਆਪਣੇ ਗੁਰੂ ਦੇ ਦੱਸੇ ਹੋਏ ਉਪਦੇਸ਼ ਦੇ ਉੱਤੇ ਚੱਲਦੇ ਹਨ ਤੇ ਕਿਸ ਤਰ੍ਹਾਂ ਮੇਰੇ ਗੁਰੂ ਉਹਨਾਂ ਦੀ ਹਰ ਥਾਂ ਤੇ ਰੱਖਿਆ ਕਰਦੇ ਨੇ। ਤਾਂ ਇਸ ਦੇ ਲਈ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਬੇਨਤੀ, ਇੱਕ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਸੰਗਤ ਜੀ, ਕਹਿੰਦੇ ਇੱਕ ਪਰਿਵਾਰ ਪਾਕਿਸਤਾਨ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਆਇਆ ਤਾਂ ਸਭ ਨੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਤੇ ਕਹਿੰਦੇ ਉਸ ਪਰਿਵਾਰ ਦੇ ਨਾਲ ਇੱਕ ਬੱਚਾ ਵੀ ਸੀ। ਉਸਨੇ ਵੀ ਬੜੇ ਅਦਬ ਸਤਿਕਾਰ ਦੇ ਨਾਲ ਪਾਤਸ਼ਾਹ ਜੀ ਨੂੰ ਨਮਸਕਾਰ ਕੀਤਾ, ਉਹਨਾਂ ਦੇ ਦਰਸ਼ਨ ਕੀਤੇ ਤੇ ਕਹਿੰਦੇ ਪਾਤਸ਼ਾਹ ਜੀ ਨੇ ਜਦੋਂ ਉਸ ਬੱਚੇ ਨੂੰ ਪੁੱਛਿਆ ਕਿ ਪੁੱਤਰ, ਤੇਰਾ ਨਾਮ ਕੀ ਹੈ? ਤੇ ਕਹਿੰਦੇ ਬੱਚੇ ਨੇ ਕਿਹਾ ਕਿ ਪਾਤਸ਼ਾਹ, ਮੇਰਾ ਨਾਮ ਜੋਗਾ ਹੈ। ਤੇ ਪਾਤਸ਼ਾਹ ਨੇ ਸਹਿਜ ਸੁਭਾਅ ਹੀ ਕਹਿ ਦਿੱਤਾ ਕਿ ਜੋਗਿਆ, ਤੂੰ ਕਿਹਦੇ ਜੋਗਾ ਹੈ? ਤੇ ਕਹਿੰਦੇ ਉਸ ਬੱਚੇ ਦੇ ਇੰਨੇ ਕਰਮ ਖੁੱਲੇ, ਜਾਂ ਕਹਿ ਲਓ ਕਿ ਕੋਈ ਚੰਗਾ ਕਰਮ ਅੱਗੇ ਆ ਗਿਆ ਕਿ ਉਸ ਬੱਚੇ ਦੇ ਮੂੰਹ ਦੇ ਵਿੱਚੋਂ ਵੀ ਸਹਿਜ ਸੁਭਾਅ ਹੀ ਉੱਤਰ ਨਿਕਲ ਗਿਆ ਕਿ ਪਾਤਸ਼ਾਹ, ਮੈਂ ਤੁਹਾਡੇ ਜੋਗਾ ਹਾਂ। ਕਹਿੰਦੇ ਕਲਗੀਧਰ ਪਾਤਸ਼ਾਹ ਇਹ ਜਵਾਬ ਸੁਣ ਕੇ ਇੰਨੇ ਖੁਸ਼ ਹੋਏ ਕਿ ਪਾਤਸ਼ਾਹ ਨੇ ਉਸ ਬੱਚੇ ਨੂੰ ਆਪਣੇ ਗਲ ਨਾਲ ਲਾ ਲਿਆ ਅਤੇ ਕਿਹਾ ਕਿ ਜੋਗਿਆ, ਜੇ ਤੂੰ ਗੁਰੂ ਜੋਗਾ ਤੇ ਅੱਜ ਤੋਂ ਗੁਰੂ ਤੇਰੇ ਜੋਗੇ। ਤੇ ਸਾਧ ਸੰਗਤ ਜੀ, ਉਸ ਦਿਨ ਤੋਂ ਬਾਅਦ ਜੋਗੇ ਨੂੰ ਪਾਤਸ਼ਾਹ ਨੇ ਆਪਣੇ ਕੋਲ ਹੀ ਰੱਖ ਲਿਆ। ਪਰਿਵਾਰ ਵਾਪਸ ਚਲਾ ਗਿਆ। ਕਹਿੰਦੇ ਸਮਾਂ ਬੀਤਦਾ ਗਿਆ, ਪਰਿਵਾਰ ਨੇ ਜੋਗੇ ਦੀ ਮੰਗਣੀ ਕਰਕੇ ਵਿਆਹ ਦੀ ਤਰੀਕ ਪੱਕੀ ਕਰ ਲਈ। ਤਾਂ ਕਹਿੰਦੇ ਇੱਧਰ ਜੋਗੇ ਨੇ ਵੀ ਅੰਮ੍ਰਿਤ ਛਕ ਕੇ ਜੋਗੇ ਤੋਂ ਜੋਗਾ ਸਿੰਘ ਬਣ ਗਿਆ। ਤੇ ਕਹਿੰਦੇ ਇੱਕ ਦਿਨ ਜੋਗੇ ਦਾ ਪਰਿਵਾਰ ਪਾਤਸ਼ਾਹ ਪਾਸ ਆਇਆ ਤੇ ਬੇਨਤੀ ਕੀਤੀ ਕਿ ਪਾਤਸ਼ਾਹ, ਅਸੀਂ ਆਪਣੇ ਪੁੱਤਰ ਦੀ ਮੰਗਣੀ ਕਰ ਲਈ ਹੈ ਅਤੇ ਅਸੀਂ ਤਰੀਕ ਵੀ ਬੰਨ੍ਹ ਲਈ ਹੈ ਅਤੇ ਅਸੀਂ ਤੁਹਾਡੀ ਆਗਿਆ ਲੈਣ ਲਈ ਆਏ ਹਾਂ। ਜੇ ਤੁਸੀਂ ਆਗਿਆ ਦਿਓ ਤਾਂ ਅਸੀਂ ਇਸ ਦਾ ਆਨੰਦ ਕਾਰਜ ਕਰਵਾ ਕੇ ਇਸ ਦੀ ਗ੍ਰਸਥੀ ਜੀਵਨ ਦੀ ਸ਼ੁਰੂਆਤ ਕਰਵਾ ਸਕੀਏ। ਕਹਿੰਦੇ ਪਾਤਸ਼ਾਹ ਨੇ ਜੋਗੇ ਨੂੰ ਉਸਦੇ ਪਰਿਵਾਰ ਦੇ ਨਾਲ ਵਾਪਸ ਉਸ ਪਿੰਡ ਭੇਜ ਦਿੱਤਾ। ਜਦੋਂ ਇਸ ਗੱਲ ਨੂੰ ਕੁਝ ਸਮਾਂ ਹੋ ਗਿਆ ਤਾਂ ਭਾਈ ਜੋਗਾ ਸਿੰਘ ਜੀ ਵਾਪਸ ਅਨੰਦਪੁਰ ਸਾਹਿਬ ਹੀ ਨਾ ਆਏ। ਤਾਂ ਸਤਿਗੁਰੂ ਜੀ ਨੇ ਇੱਕ ਸਿੰਘ ਨੂੰ ਚਿੱਠੀ ਦੇਖ ਕੇ ਪਿੱਛੋਂ ਭੇਜਿਆ। ਉਹ ਚਿੱਠੀ ਦੇ ਵਿੱਚ ਹੁਕਮ ਸੀ, ਭਾਈ ਜੋਗਾ ਸਿੰਘ ਜਦੋਂ ਵੀ ਇਸ ਚਿੱਠੀ ਨੂੰ ਪੜ੍ਹੇ ਤੇ ਨਾਲ ਦੀ ਨਾਲ ਹੀ ਉਹ ਅਨੰਦਪੁਰ ਸਾਹਿਬ ਨੂੰ ਤੁਰ ਪਵੇ। ਕਹਿੰਦੇ ਸਿੱਖ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਸ ਵੇਲੇ ਸਤਿਗੁਰੂ ਜੀ ਦਾ ਹੁਕਮ ਲੈ ਕੇ ਭਾਈ ਜੋਗਾ ਸਿੰਘ ਜੀ ਦੇ ਪਾਸ ਉਹ ਸਿੱਖ ਪਹੁੰਚਿਆ, ਉਸ ਵੇਲੇ ਭਾਈ ਸਾਹਿਬ ਜੀ ਦਾ ਆਨੰਦ ਕਾਰਜ ਹੋ ਰਿਹਾ ਸੀ ਅਤੇ ਭਾਈ ਸਾਹਿਬ ਨੇ ਇੱਕ ਲਾਮ ਲੈ ਚੁੱਕੇ ਸਨ ਅਤੇ ਦੂਜੀ ਲਾਮ ਲੈਣ ਵਾਸਤੇ ਖੜ੍ਹੇ ਹੀ ਹੋਏ ਸਨ ਕਿ ਉਸ ਸਮੇਂ ਸਿੱਖ ਨੇ ਆ ਕੇ ਹੁਕਮਨਾਮਾ ਪੜ੍ਹਿਆ ਤੇ ਕਹਿੰਦੇ ਜੋਗਾ ਸਿੰਘ ਹੁਕਮ ਸੁਣਦਿਆਂ ਸਾਰ ਹੀ ਸਤਿਗੁਰੂ ਜੀ ਦੀ ਆਗਿਆ ਦਾ ਪਾਲਣ ਕਰਦੇ ਹੋਏ ਉਸ ਸਿੱਖ ਦੇ ਨਾਲ ਹੀ ਅਨੰਦਪੁਰ ਸਾਹਿਬ ਨੂੰ ਤੁਰ ਪਏ। ਰਸਤੇ ਦੇ ਵਿੱਚ ਜੋਗਾ ਸਿੰਘ ਨੂੰ ਆਪਣੀ ਇਸ ਕੁਰਬਾਨੀ ਅਤੇ ਗੁਰੂ ਦੇ ਹੁਕਮ ਦੀ ਪਾਲਣਾ ਕਰਨ ਦੇ ਉੱਤੇ ਆਪਣੇ ਆਪ ਦੇ ਉੱਤੇ ਬੜਾ ਮਾਣ ਹੋ ਗਿਆ ਕਿ ਮੇਰੇ ਵਰਗਾ ਤਾਂ ਕੋਈ ਹੋਰ ਸਿੱਖ ਹੋ ਹੀ ਨਹੀਂ ਸਕਦਾ ਕਿ ਜੋ ਆਪਣਾ ਆਨੰਦ ਕਾਰਜ ਵਿੱਚ ਹੀ ਛੱਡ ਕੇ ਆ ਗਿਆ, ਤੇ ਮਨ ਦੇ ਵਿੱਚ ਸੋਚਿਆ ਕਿ ਮੈਂ ਕਿੰਨਾ ਸਿੱਦਕੀ ਸਿੱਖ ਹਾਂ, ਮੇਰੇ ਵਰਗਾ ਐਡਾ ਕੁਰਬਾਨੀ ਦੇਣ ਵਾਲਾ ਕੋਈ ਵੀ ਗੁਰੂ ਦਾ ਸਿੱਖ ਹੋਰ ਹੋ ਹੀ ਨਹੀਂ ਸਕਦਾ। ਇਸ ਤਰ੍ਹਾਂ ਕਹਿੰਦੇ ਹਉਮੈ ਹੰਕਾਰ ਦੇ ਵਿੱਚ ਡੁੱਬਿਆ ਹੋਇਆ ਕੁਝ ਦਿਨਾਂ ਉਪਰੰਤ ਹੁਸ਼ਿਆਰਪੁਰ ਪੁੱਜ ਗਿਆ ਤੇ ਕਹਿੰਦੇ ਰਾਤ ਨੂੰ ਬਾਜ਼ਾਰ ਦੇ ਵਿੱਚ ਇੱਕ ਸੁੰਦਰ ਵੇਸ਼ਵਾ ਦੇ ਉੱਤੇ ਨਜ਼ਰ ਪੈ ਗਈ ਸੀ, ਜਿਸ ਦੇ ਰੂਪ ਦੇ ਉੱਤੇ ਭਾਈ ਸਾਹਿਬ ਇੰਨੇ ਮੁਗਧ ਹੋ ਗਏ ਕਿ ਜਦ ਰਾਤ ਸਮੇਂ ਸਾਥੀ ਸੌਂ ਗਿਆ ਤਾਂ ਜੋਗਾ ਸਿੰਘ ਉੱਠ ਕੇ ਉਸ ਵੇਸ਼ਵਾ ਦੇ ਦੁਆਰੇ ਜਾ ਪੁੱਜਾ। ਪਰ ਅੱਗੇ ਜਾ ਕੇ ਦੇਖਦਾ ਹੈ ਕਿ ਇੱਕ ਪਹਿਰੇਦਾਰ ਹੱਥ ਦੇ ਵਿੱਚ ਚਾਂਦੀ ਦੀ ਚੋਬ ਫੜ ਕੇ ਬੂਹੇ ਅੱਗੇ ਖੜ੍ਹਾ ਹੈ। ਭਾਈ ਜੋਗਾ ਸਿੰਘ ਉਸ ਨੂੰ ਦੇਖ ਕੇ ਵਾਪਸ ਪਰਤ ਕੇ ਆ ਗਿਆ। ਕਹਿੰਦੇ ਕੁਝ ਸਮੇਂ ਬਾਅਦ ਫਿਰ ਵੇਸ਼ਵਾ ਦੇ ਦੁਆਰ ਤੇ ਗਿਆ ਤੇ ਫਿਰ ਉਹੀ ਪਹਿਰੇਦਾਰ ਖੜ੍ਹਾ। ਜੋਗਾ ਸਿੰਘ ਇਹ ਸਮਝ ਕੇ ਪਿੱਛੇ ਮੁੜ ਆਵੇ ਕਿ ਇਹ ਕਿਸੇ ਰਾਜੇ ਮਹਾਰਾਜੇ ਦਾ ਚੋਬਦਾਰ ਹੈ ਜੋ ਵੇਸ਼ਵਾ ਦੇ ਪਾਸ ਗਿਆ ਹੋਇਆ ਹੈ। ਇਸੇ ਤਰ੍ਹਾਂ ਫੇਰਾ ਪਾਉਂਦਾ ਹੋਇਆ ਜਦ ਭਾਈ ਜੋਗਾ ਸਿੰਘ ਅੰਮ੍ਰਿਤ ਵੇਲੇ ਤੀਜੀ ਵਾਰ ਵੇਸ਼ਵਾ ਦੇ ਬੂਹੇ ਪੁੱਜਾ ਤਾਂ ਪਹਿਰੇਦਾਰ ਨੂੰ ਉਸੇ ਤਰ੍ਹਾਂ ਖੜ੍ਹਾ ਦੇਖ ਕੇ ਭਾਈ ਜੀ ਦੇ ਮਨ ਨੂੰ ਧਿਰਕਾਰ ਪਈ ਕਿ ਜੇ ਪਹਿਰੇਦਾਰ ਨਾ ਹੁੰਦਾ ਕਿ ਤੂੰ ਅੱਜ ਇਹ ਕਾਲੀ ਕਰਤੂਤ ਕਰਕੇ ਨਰਕਾਂ ਦੇ ਵਿੱਚ ਗੋਤੇ ਖਾਣ ਲੱਗਾ ਸੀ ਕਿ ਹੁਣ ਅੰਮ੍ਰਿਤ ਵੇਲਾ ਹੋ ਗਿਆ ਹੈ, ਤੇਰੇ ਇਸ਼ਨਾਨ ਅਤੇ ਪਾਠ ਦਾ ਵੇਲਾ ਹੈ, ਚੱਲ ਆਪਣਾ ਨਿਤਨੇਮ ਕਰ ਅਤੇ ਅਨੰਦਪੁਰ ਸਾਹਿਬ ਪਹੁੰਚ। ਕਹਿੰਦੇ ਇਸ ਤਰ੍ਹਾਂ ਪਛਤਾਪ ਕਰਕੇ ਇਸ਼ਨਾਨ ਕੀਤਾ ਇਸ਼ਨਾਨ ਉਪਰੰਤ ਨਿਤਨੇਮ ਕੀਤਾ ਤੇ ਘੋੜੇ ਤੇ ਸਵਾਰ ਹੋ ਕੇ ਅਨੰਦਪੁਰ ਸਾਹਿਬ ਨੂੰ ਤੁਰ ਪਿਆ। ਅਨੰਦਪੁਰ ਸਾਹਿਬ ਪਹੁੰਚ ਕੇ ਜਦ ਜੋਗਾ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਉਹ ਪਹਿਰੇ ਦੇ ਉੱਤੇ ਕੋਈ ਹੋਰ ਨਹੀਂ ਸੀ, ਗੁਰੂ ਜੀ ਆਪ ਹੀ ਸੀ, ਜੋ ਪਹਿਰੇਦਾਰ ਦੇ ਰੂਪ ਦੇ ਵਿੱਚ ਵੇਸ਼ਵਾ ਦੇ ਬੂਹੇ ਦੇ ਅੱਗੇ ਸਾਰੀ ਰਾਤ ਖੜ੍ਹੇ ਰਹੇ। ਤਾਂ ਕਹਿੰਦੇ ਜੋਗਾ ਹੱਥ ਜੋੜ ਸਤਿਗੁਰੂ ਜੀ ਦੇ ਚਰਨੀਂ ਪੈ ਕੇ ਮਾਫੀ ਮੰਗੀ ਅਤੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਤੁਸੀਂ ਧੰਨ ਹੋ ਜਿਨ੍ਹਾਂ ਨੇ ਮੈਨੂੰ ਨਰਕਾਂ ਦੇ ਵਿੱਚ ਪੈਣ ਤੋਂ ਬਚਾ ਲਿਆ। ਮੈਂ ਪਾਪੀ ਗੁਨਾਹਗਾਰ ਹਾਂ, ਮੈਨੂੰ ਬਖਸ਼ ਲਓ। ਤੇ ਕਹਿੰਦੇ ਸਤਿਗੁਰੂ ਜੀ ਨੇ ਫਰਮਾਇਆ ਕਿ ਭਾਈ ਫਿਰ ਕਦੇ ਵੀ ਹੰਕਾਰ ਨਾ ਕਰੀਂ ਕਿ ਮੇਰੇ ਵਰਗਾ ਕੋਈ ਆਗਿਆਕਾਰ ਗੁਰੂ ਦਾ ਸਿੱਖ ਨਹੀਂ ਹੈ। ਇਸ ਤਰ੍ਹਾਂ ਸਤਿਗੁਰੂ ਜੀ ਨੇ ਦਇਆਵਾਨ ਹੋ ਕੇ ਆਪਣੇ ਸਿੱਖ ਨੂੰ ਨਰਕਾਂ ਦੇ ਖੂਹ ਦੇ ਵਿੱਚ ਡਿੱਗਣ ਤੋਂ ਬਚਾ ਲਿਆ। ਤੇ ਸਾਨੂੰ ਵੀ ਇਸ ਸਾਖੀ ਤੋਂ ਇਹੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਸ ਦੀ ਬਾਂਹ ਮੇਰੇ ਪਾਤਸ਼ਾਹ ਜੀ ਆਪ ਫੜ ਲੈਣ, ਫਿਰ ਉਸ ਦੇ ਚੰਗੇ ਮਾੜੇ ਦੀ ਫਿਕਰ ਮੇਰੇ ਪਾਤਸ਼ਾਹ ਜੀ ਨੂੰ ਹੋ ਜਾਂਦੀ ਹੈ। ਦੂਸਰੀ ਗੱਲ ਇਹ ਕਿ ਮੇਰੇ ਪਾਤਸ਼ਾਹ ਨੂੰ ਵੱਡੇ ਵੱਡੇ ਹੰਕਾਰੀਆਂ ਦਾ ਹੰਕਾਰ ਵੀ ਤੋੜਨਾ ਆਉਂਦਾ ਹੈ। ਇਸ ਲਈ ਕਦੇ ਵੀ ਜੇ ਨਿਤਨੇਮ ਕਰਦਿਆਂ ਹੋਇਆਂ ਮਨ ਦੇ ਵਿੱਚ ਕਿਤੇ ਕਿਸੇ ਕਿਸਮ ਦਾ ਮਾਣ ਹੰਕਾਰ ਹੋ ਜਾਵੇ ਕਿ ਮੈਂ ਗੁਰੂ ਦਾ ਕਿੰਨਾ ਆਗਿਆਕਾਰੀ ਸਿੱਖ ਹਾਂ, ਜੋ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦਾ ਹਾਂ। ਕਈ ਵਾਰ ਆਪਣੇ ਮਨ ਦੇ ਵਿੱਚ ਵੀ ਆ ਜਾਂਦਾ ਹੈ ਨਾ ਕਿ ਦੇਖੋ ਫਲਾਣਾ ਪਾਠ ਨਹੀਂ ਕਰਦਾ, ਫਲਾਣਾ ਵੀ ਪਾਠ ਨਹੀਂ ਕਰਦਾ, ਮੈਂ ਗੁਰੂ ਦਾ ਕਿੰਨਾ ਪਿਆਰਾ ਹਾਂ, ਮੈਂ ਹੀ ਗੁਰੂ ਦਾ ਆਗਿਆਕਾਰੀ ਸਿੱਖ ਹਾਂ ਜੋ ਗੁਰਬਾਣੀ ਦੇ ਨਾਲ ਜੁੜ ਜਾਂਦਾ ਹਾਂ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦਾ ਹਾਂ। ਤੇ ਸਾਧ ਸੰਗਤ ਜੀ, ਮਨ ਦੇ ਵਿੱਚ ਕਿਸੇ ਵੀ ਕਿਸਮ ਦਾ ਹੰਕਾਰ, ਹਉਮੈ, ਈਰਖਾ ਨਹੀਂ ਆਉਣੀ ਚਾਹੀਦੀ, ਕਿਉਂਕਿ ਮੇਰੇ ਗੁਰੂ ਨੂੰ ਤਾਂ ਇਹ ਵਿਸ਼ੇ ਵਿਕਾਰਾਂ ਤੋਂ ਰਹਿਤ ਸਿੱਖ ਹੀ ਪਿਆਰਾ ਲੱਗਦਾ ਹੈ। ਜੋ ਮਨੁੱਖ ਵੀ ਮੇਰੇ ਵਾਹਿਗੁਰੂ ਜੀ ਦਾ ਨਾਮ ਧਿਆਉਂਦੇ ਹਨ, ਜੋ ਵੀ ਮੇਰੇ ਵਾਹਿਗੁਰੂ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਦੇ ਉੱਤੇ ਚੱਲਦੇ ਹਨ, ਜੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਉਹ ਗਲਤੀ ਕਰਨ ਵੀ ਲੱਗ ਜਾਣ ਤੇ ਮੇਰੇ ਪਾਤਸ਼ਾਹ ਜੀ ਆਪ ਹੱਥ ਦੇ ਕੇ ਰੋਕਦੇ ਨੇ। ਇਸ ਲਈ ਸਵਾਸ ਸਵਾਸ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪੋ। ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਕਰੋ। ਨਿਤਨੇਮ ਨਹੀਂ ਕਰ ਸਕਦੇ, ਘੱਟੋ ਘੱਟ ਇੱਕ japji sahib ਜੀ ਦਾ ਪਾਠ ਹਰੇਕ ਸਿੱਖ ਦੇ ਲਈ ਲਾਜ਼ਮੀ ਹੈ। ਮੂਲ ਮੰਤਰ ਜੀ ਦਾ ਜਾਪ, ਵਾਹਿਗੁਰੂ ਜੀ ਦਾ ਸਿਮਰਨ ਹਰ ਵੇਲੇ ਹਰ ਘੜੀ ਕਰਿਆ ਕਰੋ।
ਹੋ ਸਕਦਾ ਹੈ ਸਾਡੇ ਤੇ ਵੀ ਸਾਡੇ ਵਾਹਿਗੁਰੂ ਜੀ ਨੂੰ ਤਰਸ ਆ ਜਾਵੇ ਤੇ ਸਾਡੀ ਬਾਂਹ ਵੀ ਮੇਰੇ ਪਾਤਸ਼ਾਹ ਜੀ ਆਪ ਘੁੱਟ ਕੇ ਫੜ ਲੈਣ ਅਤੇ ਸਾਨੂੰ ਵੀ ਚੰਗੇ ਮਾੜੇ ਰਾਹਾਂ ਦੇ ਉੱਤੋਂ ਆਪ ਬਚਾਉਣ। ਜੇ ਸਾਖੀ ਵਧੀਆ ਲੱਗੀ ਹੋਈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖ ਦੇਣਾ। ਅਤੇ ਜੇਕਰ ਤੁਸੀਂ ਸਿੱਖ ਇਤਿਹਾਸ ਦੀਆਂ ਹੋਰ ਵੀ ਸਾਖੀਆਂ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਤੇ ਜੇਕਰ ਇਤਿਹਾਸ ਦੀ ਘਟਨਾ ਸਾਂਝੀ ਕਰਦਿਆਂ ਤੋਂ, ਸਾਖੀ ਸੁਣਾਉਂਦਿਆਂ ਤੋਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।